ਉਹਨਾਂ ਦੇ ਨਾਲ ਸਾਡੀ ਟੂਰਨਾਮੈਂਟ ਕਮੇਟੀ ਦੇ ਪ੍ਰੈਜ਼ੀਡੈਂਟ ਗੁਰਕਰਨ ਸਿੰਘ ਜੀ ਬੈਂਸ ਆਈਆਰਐਸ, ਨਾਲ ਸਾਡੇ ਆਰਗੇਨਾਈਜ਼ਰ ਸੈਕਟਰੀ ਰੁਪਿੰਦਰ ਗਰੇਵਾਲ ਜੀ, ਸਾਡੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸ੍ਰੀ ਗੁਰਜੀਤ ਸਿੰਘ ਜੀ ਬੈਂਸ, ਅਜੇ ਸਿੰਘ ਜੀ ਕਾਕੂ ਜੁਆਇੰਟ ਆਰਗੇਨਾਈਜ਼ਰ ਸੈਕਟਰੀ ਤੇ ਐਮਐਲਏ ਸਾਹਿਬ ਦੇ ਨਾਲ ਆਏ ਸਰਦਾਰ ਤੇਜਿੰਦਰ ਸਿੰਘ ਜੀ ਖਹਿਰਾ, ਉਹ ਸਾਡੀਆਂ ਦੋਨਾਂ ਟੀਮਾਂ ਨੂੰ ਆਸ਼ੀਰਵਾਦ ਦੇ ਰਹੇ ਨੇ।
ਸਿੰਘ ਹਰਿਆਣਾ ਜੀ। ਹਰਿਆਣਾ ਸ਼ਾਹਬਾਦ। ਹਾਂਜੀ, ਨਹੀਂ, ਅਸੀਂ ਅੰਪਾਇਰ।
ਨਵਦੀਪ ਕੁਮਾਰ, ਬੰਗਾਲ।
ਦਿੱਲੀ।
ਇੰਡੀਆ ਹਾਕੀ ਟੂਰਨਾਮੈਂਟ ਜਿਹੜਾ ਕਿ 47ਵਾਂ ਹੈ ਔਰ ਜਿਹਦੇ ਵਿੱਚ ਪੂਰੇ ਦੇਸ਼ ਤੋਂ ਬਹੁਤ ਨਾਮਵਰ ਟੀਮਾਂ ਜਿਹੜੀਆਂ ਨੇ ਉਹ ਪਾਰਟਿਸਿਪੇਟ ਕਰਦੀਆਂ ਨੇ। ਪਿਛਲੇ 47 ਸਾਲਾਂ ਤੋਂ ਇਹ ਟੂਰਨਾਮੈਂਟ ਜਿਹੜਾ ਇੱਕ ਵਿਲੱਖਣ ਟੂਰਨਾਮੈਂਟ ਪੂਰੇ ਦੇਸ਼ ਦੇ ਵਿੱਚ ਇਕੱਲਾ ਨਾਭੇ ਦੀ ਧਰਤੀ ਤੇ ਹੁੰਦਾ ਜੀ। ਔਰ ਜੀਐਸ ਬੈਂਸ ਸਾਹਿਬ ਦਾ ਪੂਰਾ ਪਰਿਵਾਰ ਜਿਹੜਾ, ਸਾਰੀ ਟੀਮ ਜਿਹੜੀ ਹੈ ਉਹ ਕੰਮ ਕਰਦੀ ਹੈ ਔਰ ਇਹਦੇ ਵਿੱਚ ਖਿਡਾਰੀ ਜਿਹੜੇ ਨੇ, ਨਾਮਵਰ ਖਿਡਾਰੀ ਜਿਹੜੇ ਪਾਰਟਿਸਿਪੇਟ ਕਰਦੇ ਆ। ਔਰ ਜਿਹੜੀ ਮੋਨੀਟਰਿੰਗ ਕਰਨ ਵਾਸਤੇ ਟੀਮ ਹੈ, ਅੰਪਾਇਰ ਹੋ ਗਏ, ਜਿਹੜੀ ਬਾਕੀ ਸਾਰਾ ਮੈਚ ਦਾ ਨਿਰੀਖਣ ਕਰਦੇ ਆ, ਉਹ ਸਾਰੀ ਜਿਹੜੀ ਹੈ ਟੀਮ ਜਿਹੜੀ ਓਲੰਪਿਕ ਦਾ ਜਿਹੜਾ ਪੈਨਲ ਬਣਿਆ ਉਹਦੇ ਵਿੱਚੋਂ ਚੁਣ ਕੇ ਆਉਂਦੀ ਹੈ। ਸੋ ਬਹੁਤ ਹੀ ਟਫ ਮੁਕਾਬਲੇ ਹੁੰਦੇ ਆ, ਬੱਚੇ ਬਹੁਤ ਅੱਛਾ ਪ੍ਰਦਰਸ਼ਨ ਕਰਦੇ ਆ, ਬਹੁਤ ਅੱਛਾ ਭਵਿੱਖ ਹੈ। ਮੈਂ ਮੁਬਾਰਕਬਾਦ ਦਿੰਦਾ ਸਾਰੀ ਸਮੁੱਚੀ ਕਮੇਟੀ ਨੂੰ ਕਿ ਜਿਹੜਾ ਬਹੁਤ ਵੱਡਾ ਉਪਰਾਲਾ ਜਿਹੜਾ ਇਹ ਹਰੇਕ ਸਾਲ ਕਰਦੇ ਨੇ। ਔਰ ਪਿਛਲੇ ਸਾਲ ਮੈਂ ਅਨਾਉਂਸ ਕੀਤਾ ਸੀ ਜਿਹੜਾ ਕਿ ਪਹਿਲਾ ਇਨਾਮ 1 ਲੱਖ ਰੁਪਏ ਦਾ, ਉਹ ਇਸ ਵਾਰ ਦਾਸ ਵੱਲੋਂ ਜਿਹੜਾ ਜੀ ਜਿਹੜੀ ਟੀਮ ਜੇਤੂ ਹੋਊਗੀ ਉਹਨੂੰ ਦਿੱਤਾ ਜਾਣਾ ਜੀ। ਸੋ ਜਿੱਦਣ ਇਹ ਫਾਈਨਲ ਮੁਕਾਬਲਾ ਹੋਊਗਾ 22 ਤਰੀਕ ਨੂੰ, ਉਹ 1 ਲੱਖ ਰੁਪਏ ਦਾ ਚੈੱਕ ਮੈਂ ਆਪਣੀ ਤਨਖਾਹ ਦੇ ਵਿੱਚੋਂ ਜਿਹੜੀ ਜੇਤੂ ਟੀਮਾਂ ਨੂੰ ਦੇਵਾਂਗਾ। ਧੰਨਵਾਦ।
ਨਾਭਾ ਦੇ ਹਰਮਨ ਪਿਆਰੇ ਐਮਐਲਏ ਸਾਹਿਬ ਸਰਦਾਰ ਗੁਰਦੇਵ ਸਿੰਘ ਦੇਵਵਾਨ ਜੀ ਦੀ ਸਰਪ੍ਰਸਤੀ ਵਿੱਚ ਅੱਜ ਇਨੌਗਰੇਟ ਹੋਇਆ। ਬੜੀ ਧੂਮ-ਧਾਮ ਨਾਲ ਇੱਥੇ ਮੈਚ ਸ਼ੁਰੂ, ਪਹਿਲਾ ਮੈਚ ਖੇਡਿਆ ਜਾ ਰਿਹਾ ਹੈ। 14 ਟੀਮਾਂ ਇਸ ਵਾਰ ਇਸ ਟੂਰਨਾਮੈਂਟ ਦੇ ਵਿੱਚ ਇੰਡੀਆ ਦੇ ਵੱਖ-ਵੱਖ ਕੋਨਿਆਂ ਚੋਂ ਆਈਆਂ ਨੇ। ਇਹਦੇ ਵਿੱਚ ਆਰਮੀ ਦੀਆਂ ਟੌਪ ਟੀਮਾਂ, ਰੇਲਵੇ ਦੀਆਂ ਟੌਪ ਟੀਮਾਂ, ਜਿਹੜੇ ਬਾਕੀ ਡਿਪਾਰਟਮੈਂਟਲ ਟੀਮਸ ਨੇ ਤੇ ਇਲਾਕੇ ਦੀਆਂ ਪੁਲਿਸ ਦੀਆਂ ਟੀਮਾਂ, ਪੰਜਾਬ ਪੁਲਿਸ ਦੀ ਟੀਮ ਹੈ, ਆਈਟੀਬੀਪੀ ਹੈ। ਬੜਾ ਸਖਤ ਇੱਥੇ ਮੁਕਾਬਲੇ ਖੇਡੇ ਜਾਣਗੇ ਤੇ 7 ਦਿਨਾਂ ਬਾਅਦ ਇਹਦਾ ਫਾਈਨਲ 22 ਤਰੀਕ ਨੂੰ, ਸੰਡੇ ਨੂੰ ਇੱਥੇ ਖੇਲਿਆ ਜਾਏਗਾ। ਐਮਐਲਏ ਸਾਹਿਬ ਨੇ ਹਰ ਤਰੀਕੇ ਨਾਲ ਸਾਡੀ ਸਪੋਰਟ ਕੀਤੀ ਵੀ ਹੈ ਪਿਛਲੇ ਕਈ ਸਾਲਾਂ ਤੋਂ ਤੇ ਇਸ ਵਾਰ ਵੀ ਚਟਾਨ ਵਾਂਗੂ ਸਾਡੇ ਨਾਲ ਖੜੇ ਨੇ। ਇਹਨਾਂ ਦੇ ਇੱਥੇ ਪਹੁੰਚਣ ਤੇ ਮੈਂ ਬਹੁਤ ਬਹੁਤ ਧੰਨਵਾਦੀ ਹਾਂ। Thank you.